ਉਹ ਬੰਦੇ ਜੀ ਪਤਾ ਹੀ ਸਾਨੂੰ, ਉੱਪਰ ਅਨਪੜ੍ਹ ਬੰਦੇ ਆ।
ਕਾਹਦਾ ਚਲਾਨ?
ਵੇਖੋ ਜੀ, ਸਾਡਾ ਪੰਦਰਾਂ ਚਲਾਨ ਕਰਤਾ ਜੀ। ਅਸੀਂ ਗੱਡੀ ਫੂਕਣ ਲੱਗੇ ਚੌਂਕ ਖਿਲਾ ਕੇ ਹਿਸਾਬ ਲਓ, ਦੋ ਗੱਡੀ ਸਾਡੀਆਂ ਫੜੀਆਂ ਗਈਆਂ, ਇੱਕ ਭਰਾ ਦੀ, ਇੱਕ ਮੇਰੀ, ਹਿਸਾਬ ਲਓ।
ਦੋਵਾਂ ਦਾ ਪੰਦਰਾਂ ਪੰਦਰਾਂ ਹਜ਼ਾਰ।
ਦੋਵਾਂ ਚਲਾ ਪੰਦਰਾਂ ਬੰਦਾ ਮਾਰੇ ਤੋਂ ਮਰਾ ਕੋਈ ਕਾਕਾ ਕੋਈ ਕਿੱਥੇ ਕਿ ਡਰ ਕਰ ਹੋਵੇ ਆ। ਦੋ ਹੀ ਭਰਾ ਸਾਲ ਲਓ, ਸਵੇਰੇ ਪੰਜ ਵਜੇ ਘਰੋਂ ਉੱਠ ਕੇ ਗਏ ਹਿਸਾਬ ਲਓ।
ਦੋਵੇਂ ਸਬਜ਼ੀ ਦਾ ਕੰਮ?
ਦੋਵੇਂ ਸਬਜ਼ੀਆਂ, ਉਹ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ। ਪੰਦਰਾਂ ਹਜ਼ਾਰ ਦਾ ਚਲਾਨ ਕਰਤਾ ਦੋਵਾਂ ਦਾ, ਪੰਦਰਾਂ ਪੰਦਰਾਂ ਹਜ਼ਾਰ ਦਾ।
ਪਰ ਦੱਸਿਆ ਨਹੀਂ ਕਾਹਦਾ ਇੰਨਾ ਮਹਿੰਗਾ ਕਾਹਦਾ ਚਲਾਨ?
ਪਤਾ ਹੀ ਸਾਨੂੰ ਨੌਲੇਜ ਇੰਨੀ ਨਹੀਂ, ਦੱਸਣਾ ਵੀ ਕੋਈ ਦੇਣਾ। ਤੇ ਪੰਦਰਾਂ ਚਲਾਨ, ਗੱਡੀਆਂ ਵਿਹਲੀਆਂ ਕਰੋ, ਤੁਹਾਡੀ ਗੱਡੀ ਲੈ ਚੱਲਨੇ ਸੋਈ ਉੱਥੇ।
ਹੁਣ ਕੀ ਤੁਹਾਨੂੰ ਕੀ ਕਹਿਣ ਕੀ ਦੇ ਆ?
ਸਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ।
ਅੱਛਾ ਜੀ।
ਅਸੀਂ ਕਿੱਥੋਂ ਗੱਡੀਆਂ ਵਿਹਲੇ, ਮੁੰਡੇ ਸਮਾਨ ਕਿੱਥੇ ਵੇਚਣਾ ਸੋਰ ਸੀ?
ਚਲਾਨ ਸਕੂਟਰੀ ਦਾ ਹੈ ਜਾਂ ਰੇਹੜੀ ਦਾ?
ਸਾਰੇ ਸਮਾਨ ਦਾ ਹੈ ਸਮਾਨ।
ਅੱਛਾ, ਕੀ ਕਹਿੰਦੇ ਵੀ ਉਹ ਸਮਾਨ ਲਾ ਲਓ ਤੇ ਆਪਾਂ
ਸਮਾਨ ਲਾ ਲਓ ਤੇ ਗੱਡੀ ਲੈ ਨਾਲ ਲੈ ਕੇ ਚਲੋ।
ਗੱਲ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ, ਕਿਉਂਕਿ ਸਾਰੀ ਦਿਹਾੜੀ ਤੁਸੀਂ ਸੌ ਦੋ ਸੌ ਕਮਾਉਂਦੇ।
ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ, ਹੱਥ ਗੱਡੀ ਤੱਕ ਨਹੀਂ ਕਿ ਮਹਾਰਾਜ ਜਾਣ ਦਾ ਇੱਕ ਵਾਰੀ ਸਾਨੂੰ ਦੇ ਦਿਓ, ਦੁਬਾਰਾ ਕੰਮ ਨਹੀਂ ਹੋਏਗਾ। ਅਸੀਂ ਆਪਣੀ ਦੂਜੀ ਰੇਹੜੀ ਰਸਕੇ ਲਿਆਵਾਂਗੇ, ਤੁਹਾਡਾ ਵੇਚ ਲਾਂ ਕਰਾਂਗੇ, ਇੱਕ ਵਾਰ ਸਾਨੂੰ ਜਾਣ ਦਿਓ।
ਰੇਹੜੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਬਾਰੇ ਤਾਂ ਨਹੀਂ ਕਿਹਾ ਕੋਈ?
ਨੰਬਰ ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾਜ ਇਹਨਾਂ ਨੇ, ਕਹਿੰਦੇ ਇਹ ਗੱਡੀ ਨਹੀਂ ਆਈ, ਇਸ ਤਰ੍ਹਾਂ ਕਹਿੰਦੇ ਸਾਨੂੰ।
ਲਾਇਸੈਂਸ ਵੀ ਹੈਗੇ ਆ।
ਸਭ ਕੁਝ ਸਾਡੇ ਕੋਲ ਆ, ਘਰ ਸਾਡੇ ਕੋਲ ਆ, ਕੋਲ ਹੈ ਲਾਇਸੈਂਸ ਵਾ, ਆਰਸੀ ਸਭ ਤੁਹਾਡੇ ਕੋਲ, ਸਭ ਕੁਝ ਹੈਗਾ, ਘਰ ਪਿਆ ਆਪਣੇ ਕੋਲ।
ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ ਕੋਲ?
ਆ ਸਭ ਕੁਝ ਘਰ ਪਿਆ ਆਪਣੇ ਕੋਲ।
ਘਰ ਪਿਆ?
ਸਭ ਕੁਝ ਘਰ ਪਿਆ, ਹੁਣ ਨਾਲ ਨਹੀਂ ਲੈ ਕੇ ਜਾਈਦਾ ਅਸੀਂ।
ਤੁਸੀਂ ਤਾਂ
ਸਰ, ਹੁਣ ਗਰੀਬ ਬੰਦਾ ਕੀ ਕਰੇਗਾ? ਕੰਮ ਅਗਲੇ ਨੇ ਜਿਹੜਾ ਲਿਆਂਦਾ ਰੇ, ਮੇਰਾ ਕਰਜ਼ਾ ਵੀ ਸਿਰ ਤੇ ਚੜਿਆ। ਇਹਨੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਸਿਰ ਤੇ ਕਰਜ਼ਾ ਵੀ ਆ, ਕਰਜ਼ਾ ਕਿੱਦਾਂ ਲਾਏਗਾ? ਕਿਉਂ ਜੀ? ਕੋਈ ਗਰੀਬ ਗਰੀਬ ਬੰਦੇ ਕੋਈ ਵੈਲਿਊ ਨਹੀਂ ਹੈਗੀ, ਕਿਉਂਕਿ ਰੋਟੀ ਖਾਏਗਾ ਕਿ ਭਾਵੇਂ ਲੋਕਾਂ ਦਾ ਕਰਜ਼ਾ ਲਏ, ਘਰ ਦਾ ਕਿਰਾਇਆ ਦੇਵੇ, ਕੀ ਕਰੇਗਾ? ਜਾਂ ਮੈਂ ਕਿਰਾਇਆ ਦੇਵਾਂ ਲੋਕਾਂ ਦਾ, ਜਾਂ ਕਰਜ਼ੇ ਲਵਾਂ, ਜਾਂ ਬੱਚੇ ਬਣਾਵਾਂ। ਕੋਈ ਗਰੀਬ ਬੰਦੇ ਕੋਈ ਸੁਣਵਾਈ ਨਹੀਂ ਸਰ ਉੱਥੇ। ਜੇ ਜਿਹੜਾ ਡੰਗਰਾਂ ਵਾਲਾ ਹਿਸਾਬ ਹੈ ਜੀ।
ਕਿੰਨਾ ਮਨ ਕਿੰਨਾ ਦੁਖੀ ਹੋਣ ਹੁੰਦਾ?
ਮਨ ਕਿੰਨਾ ਦੁਖੀ ਹੋਣਾ ਸਾਰੇ। ਗਰੀਬ ਬੰਦੇ ਨੂੰ ਡੰਗਰਾਂ ਕੋਈ ਜਿੱਧਰ ਮਰਜ਼ੀ ਧੱਕ ਦਿੰਦੇ ਆ, ਜਿੱਧਰ ਮਰਜ਼ੀ। ਕੋਈ ਰਕਸ਼ੇ ਵਾਲੇ ਕੋਈ ਉੱਧਰ ਕਹਿ ਦਿੰਦਾ, ਕੋਈ ਉੱਧਰ ਕਹਿ ਦਿੰਦਾ, ਕੋਈ ਕਾਨੂੰਨ ਥੋੜਾ।
ਹੁਣ ਕਰੋਗੇ ਕੀ? ਤੁਹਾਡਾ ਰੋਜ਼ਗਾਰ ਖੋਇਆ ਗਿਆ ਕੋ।
ਹੁਣ ਸਰ ਕਰਨਾ ਕੀ ਹੈ? ਰੇਹੜੀ ਕਿਰਾਏ ਤੇ ਲਈ, ਹੁਣ ਉਹੀ ਚਲਾਣੀ ਆ। ਹੁਣ ਕੀ ਕਰਾਂਗੇ? ਰੋਟੀ ਪਾਣੀ ਤੇ ਪਾਲਣਾ ਹੀ ਬੱਚੇ। ਲੈਣਦਾਰ ਸਰ, ਲੈਣਦਾਰ ਤਾਂ ਕੋਈ ਬਖਸ਼ੇਗਾ ਥੋੜੀ? ਜਿਹਨੇ ਆਪਣੇ ਵਿਆਜੀ ਦੇ ਚੜਾਏ ਪੈਸੇ, ਉਹ ਥੋੜਾ ਬਖਸ਼ਦਾ ਕੋਈ। ਉਹਨੇ ਤਾਂ ਕਹਿਣਾ ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦੇ, ਭਾਵੇਂ ਮੇਰੇ ਲੋ ਚੋਰੀ ਕਰ ਫਿਰ ਅਸੀਂ ਚੋਰੀਆਂ ਚਕਾਰੀਆਂ ਕਰੀਏ, ਉਹ ਚੰਗੇ। ਸਰਕਾਰ ਫਿਰ ਖੁਸ਼ ਹੈ। ਕਾਨੂੰਨ ਹੈ ਜਿਹੜਾ, ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਇਹ ਗਰੀਬ ਬੰਦਾ ਰੋਟੀ ਕਮਾ ਰਿਹਾ, ਉਹਦੀ ਰੋਟੀ ਵੀ ਖੋਲੋ ਤੇ ਫਿਰ ਬੰਦਾ ਚੋਰੀ ਕਰੇਗਾ। ਚੋਰੀ ਕਿੰਨੀ ਵਧੀ ਹੋਈ ਹੈ। ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ, ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ, ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ, ਉਹ ਤੇ ਕਾਰਵਾਈ ਕਰਦੇ ਪਏ ਆ। ਇਹ ਕਿੱਥੋਂ ਦਾ ਕਾਨੂੰਨ ਹੈ, ਮੈਨੂੰ ਦੱਸੋ ਜੀ।
ਧੱਕੇਸ਼ਾਹੀ ਹੋ ਰਹੀ ਗਰੀਬਾਂ ਨਾਲ।
ਇਹ ਵੀ ਬਹੁਤ ਧੱਕੇਸ਼ਾਹੀ ਹੋਈ ਸਰ, ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ, ਮਹੀਨੇ ਬਾਅਦ ਕਿਰਾਏਦਾਰ ਵੀ ਅਗਲੇ ਨੇ ਬਿਮਾਰ ਤੇ ਹੋ ਰਹੀ ਹੈ। ਜੇ ਮੈਂ ਕਿਰਾਏ ਤੇ ਰਹਿਣਾ ਵਾ, ਮੇਰਾ ਕਰਜ਼ਾ ਇੰਨਾ ਵਾ, ਤੇ ਕਿੱਥੋਂ ਰੋਟੀ ਖਾਏਗਾ ਬੰਦਾ? ਇਹ ਕਿਰਾਏਦਾਰ ਬੰਦਾ ਆ, ਰੋਟੀ ਪਾਣੀ ਆਪਣਾ ਕਿੱਥੋਂ ਚਲਾਏਗਾ?
ਸਵੇਰ ਦੀ ਲਾਈ ਦਾ ਵਿੱਚ ਲੋ।
ਹੁਣ ਕਾਹਦੀ ਗੱਲੋਂ ਕੀ ਕਹਿੰਦੇ ਆ?
ਕਹਿੰਦੇ ਤੇਰਾ ਚਲਾਨ ਕਰਤਾ ਪੰਦਰਾਂ ਹਜ਼ਾਰ ਤੁਹਾਡਾ ਜੀ।
ਦੋ ਬੰਦੇ ਜੀ।
ਕਾਹਦਾ ਚਲਾਨ? ਕਾਹਦਾ ਚਲਾਨ?
ਪਤਾ ਹੀ ਸਾਨੂੰ, ਪਤਾ ਅਨਪੜ੍ਹ ਬੰਦੇ ਆ। ਵੇਖੋ ਜੀ, ਸਾਡਾ ਪੰਦਰਾਂ ਚਲਾਨ ਕਰਤਾ ਜੀ। ਅਸੀਂ ਗੱਡੀ ਫੂਕਣ ਲੱਗੇ ਚੌਂਕ ਖਿਲਾ ਕੇ ਹਿਸਾਬ ਲਓ। ਦੋ ਗੱਡੀ ਸਾਡੀਆਂ ਫੜੀਆਂ ਗਈਆਂ, ਇੱਕ ਭਰਾ ਦੀ, ਇੱਕ ਮੇਰੀ, ਹਿਸਾਬ ਲਓ।
ਦੋਵਾਂ ਦਾ ਪੰਦਰਾਂ ਪੰਦਰਾਂ ਹਜ਼ਾਰ?
ਦੋਵਾਂ ਚਲਾ ਪੰਦਰਾਂ ਬੰਦਾ ਮਾਰੇ ਤੋਂ ਮੜਾ ਕੋਈ ਕਾਕਾ ਕੋਈ ਕਿੱਥੇ ਕਿ ਡਰ ਕਰ ਹੋਵੇ ਆ। ਦੋ ਹੀ ਭਰਾਵਾ ਸਾਲ ਲਓ, ਸਿਰੇ ਪੰਜ ਉਹਦੇ ਘਰ ਉੱਠ ਕੇ ਗਏ ਹਿਸਾਬ ਲਓ।
ਦੋਵੇਂ ਸਬਜ਼ੀ ਦਾ ਕੰਮ?
ਦੋਵੇਂ ਸਬਜ਼ੀਆਂ, ਉਹ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ। ਪੰਦਰਾਂ ਹਜ਼ਾਰ ਦਾ ਚਲਾਨ ਕਰਤਾ ਦੋਵਾਂ ਦਾ, ਪੰਦਰਾਂ ਪੰਦਰਾਂ ਹਜ਼ਾਰ ਦਾ।
ਪਰ ਦੱਸਿਆ ਨਹੀਂ ਕਾਹਦਾ ਇੰਨਾ ਮਹਿੰਗਾ ਕਾਹਦਾ ਚਲਾਨ?
ਪਤਾ ਹੀ ਸਾਨੂੰ ਨੌਲੇਜ ਇੰਨੀ ਲੱਗੀ, ਦੱਸਣਾ ਵੀ ਕੋਈ ਦੇਣਾ। ਤੇ ਪੰਦਰਾਂ ਚਲਾਨ, ਗੱਡੀਆਂ ਵਿਹਲੀਆਂ ਕਰੋ, ਤੁਹਾਡੀ ਗੱਡੀ ਲੈ ਚੱਲਨੇ ਸੋਈ ਉੱਤੇ।
ਹੁਣ ਕੀ ਤੁਹਾਨੂੰ ਕੀ ਕਹਿਣ ਕੀ ਦੇ ਆ?
ਸਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ।
ਅੱਛਾ ਜੀ।
ਅਸੀਂ ਕਿੱਥੋਂ ਗੱਡੀਆਂ ਵਿਹਲੇ, ਮੁੰਡੇ ਸਮਾਨ ਕਿੱਥੇ ਵੇਚਣਾ ਸਰਵਿਸ ਦੇ?
ਚਲਾਨ ਸਕੂਟਰੀ ਦਾ ਹੈ ਜਾਂ ਰੇਹੜੀ ਦਾ ਹੈ?
ਸਾਰੇ ਸਮਾਨ ਦਾ ਹੈ ਸਮਾਨ।
ਅੱਛਾ, ਕੀ ਕਹਿੰਦੇ ਵੀ ਉਹ ਸਮਾਨ ਲਾ ਲਓ ਤੇ ਆਪਾਂ ਲੈ
ਸਮਾਨ ਲਾ ਲਓ ਤੇ ਗੱਡੀ ਲੈ ਨਾਲ ਲੈ ਕੇ ਚਲੋ।
ਗੱਲ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ, ਕਿਉਂਕਿ ਸਾਰੀ ਦਿਹਾੜੀ ਤੁਸੀਂ ਸੌ ਦੋ ਸੌ ਕਮਾਉਂਦੇ।
ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ, ਹੱਥ ਗੱਡੀ ਤੱਕ ਨਹੀਂ ਕਿ ਮਹਾਰਾਜ ਜਾਣ ਦਾ ਇੱਕ ਵਾਰੀ ਸਾਨੂੰ ਦੇ ਦਿਓ, ਦੁਬਾਰਾ ਕੰਮ ਨਹੀਂ ਹੋਏਗਾ। ਅਸੀਂ ਆਪਣੀ ਦੂਜੀ ਰੇਹੜੀ ਰਸਕੇ ਲਿਆਵਾਂਗੇ, ਤੁਹਾਡਾ ਵੇਚ ਲਾਂ ਕਰਾਂਗੇ, ਇੱਕ ਵਾਰੀ ਸਾਨੂੰ ਜਾਣ ਦਿਓ।
ਰੇਹੜੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਬਾਰੇ ਤਾਂ ਨਹੀਂ ਕਿਹਾ ਕੋਈ?
ਨੰਬਰ ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾਜ ਇਹਨਾਂ ਨੇ, ਕਹਿੰਦੇ ਇਹ ਗੱਡੀ ਨਹੀਂ ਆਈ, ਇਸ ਤਰ੍ਹਾਂ ਕਹਿੰਦੇ ਸਾਨੂੰ।
ਲਾਇਸੈਂਸ ਵੀ ਹੈਗੇ ਆ।
ਸਭ ਕੁਝ ਸਾਡੇ ਕੋਲ ਆ, ਘਰ ਸਾਡੇ ਕੋਲ ਆ, ਕੋਲ ਹੈ ਲਾਇਸੈਂਸ ਵਾ, ਆਰਸੀ ਸਭ ਤੁਹਾਡੇ ਕੋਲ, ਸਭ ਕੁਝ ਹੈਗਾ, ਘਰ ਪਿਆ ਆਪਣੇ ਕੋਲ।
ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ ਕੋਲ?
ਆ ਸਭ ਕੁਝ ਘਰ ਪਿਆ ਆਪਣੇ ਕੋਲ।
ਘਰ ਪਿਆ?
ਸਭ ਕੁਝ ਘਰ ਪਿਆ, ਹੁਣ ਨਾਲ ਨਹੀਂ ਲੈ ਕੇ ਜਾਈਦਾ ਸੀ।
ਤੁਸੀਂ ਤਾਂ
ਸਰ, ਹੁਣ ਗਰੀਬ ਬੰਦਾ ਕੀ ਕਰੇਗਾ? ਕੰਮ ਅਗਲੇ ਨੇ ਜਿਹੜਾ ਲਿਆਂਦਾ ਰੇ, ਮੇਰਾ ਕਰਜ਼ਾ ਵੀ ਸਿਰ ਤੇ ਚੜਿਆ। ਇਹਨੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਸਿਰ ਤੇ ਕਰਜ਼ਾ ਵੀ ਆ, ਕਰਜ਼ਾ ਕਿੱਦਾਂ ਲਾਏਗਾ?
ਅੱਜ ਬੜਾ ਰਾਹ ਦੇ ਦਿਓ।
ਕਿਉਂ ਜੀ? ਕੋਈ ਗਰੀਬ ਗਰੀਬ ਬੰਦੇ ਕੋਈ ਵੈਲਿਊ ਨਹੀਂ ਦੀ, ਕਿਉਂਕਿ ਰੋਟੀ ਖਾਏਗਾ ਕਿ ਭਾਵੇਂ ਲੋਕਾਂ ਦਾ ਕਰਜ਼ਾ ਲਏ, ਘਰ ਦਾ ਕਿਰਾਇਆ ਦੇਵੇ, ਕੀ ਕਰੇਗਾ? ਜਾਂ ਮੈਂ ਕਿਰਾਇਆ ਦੇਵਾਂ ਲੋਕਾਂ ਦਾ, ਜਾਂ ਕਰਜ਼ੇ ਲਵਾਂ, ਜਾਂ ਬੱਚੇ ਬਣਾਵਾਂ। ਕੋਈ ਗਰੀਬ ਬੰਦੇ ਕੋਈ ਸੁਣਵਾਈ ਨਹੀਂ ਸਰ ਇੱਥੇ। ਜੇ ਜਿਹੜਾ ਡੰਗਰਾਂ ਵਾਲਾ ਹਿਸਾਬ ਹੈ ਜਿਹਦਾ ਮਨ ਕਿੰਨਾ ਦੁਖੀ ਹੋਣਾ ਸਾਰੇ।
ਕਿੰਨਾ ਮਨ ਕਿੰਨਾ ਦੁਖੀ ਹੋਣ ਜਾਂਦਾ।
ਗਰੀਬ ਬੰਦੇ ਨੂੰ ਡੰਗਰਾਂ ਕੋਈ ਜਿੱਧਰ ਮਰਜ਼ੀ ਧੱਕ ਦਿੰਦੇ, ਜਿੱਧਰ ਮਰਜ਼ੀ। ਕੋਈ ਰਕਸ਼ੇ ਵਾਲੇ ਕੋਈ ਉੱਧਰ ਕਹਿ ਦਿੰਦਾ, ਕੋਈ ਉੱਧਰ ਕਹਿ ਦਿੰਦਾ, ਕੋਈ ਕਾਨੂੰਨ ਥੋੜਾ।
ਹੁਣ ਕਰੋਗੇ ਕੀ? ਤੁਹਾਡਾ ਰੋਜ਼ਗਾਰ ਖੋਇਆ ਗਿਆ ਹੁਣ।
ਹੁਣ ਸਰ ਕਰਨਾ ਕੀ ਹੈ? ਰੇਹੜੀ ਕਿਰਾਏ ਤੇ ਲਈ, ਹੁਣ ਉਹੀ ਚਲਾਣੀ ਆ। ਹੁਣ ਕੀ ਕਰਾਂਗੇ? ਰੋਟੀ ਪਾਣੀ ਤੇ ਪਾਲਣਾ ਹੀ ਬੱਚੇ। ਲੈਣਦਾਰ ਸਰ, ਲੈਣਦਾਰ ਤਾਂ ਕੋਈ ਬਖਸ਼ੇਗਾ ਥੋੜੀ। ਜਿਹਨੇ ਆਪਣੇ ਵਿਆਜੀ ਦੇ ਚੜਾਏ ਪੈਸੇ, ਉਹ ਥੋੜਾ ਬਖਸ਼ਦਾ ਕੋਈ। ਉਹਨੇ ਤਾਂ ਕਹਿਣਾ ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦੇ, ਭਾਵੇਂ ਮੇਰੇ ਲੋ ਚੋਰੀ ਕਰ। ਫਿਰ ਅਸੀਂ ਚੋਰੀਆਂ ਚਕਾਰੀਆਂ ਕਰੀਏ, ਉਹ ਚੰਗੇ, ਸਰਕਾਰ ਫਿਰ ਖੁਸ਼ ਹੈ। ਕਾਨੂੰਨ ਹੈ ਜਿਹੜਾ, ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਇਹ ਗਰੀਬ ਬੰਦਾ ਰੋਟੀ ਕਮਾ ਰਿਹਾ, ਉਹਦੀ ਰੋਟੀ ਵੀ ਖੋਲੋ ਤੇ ਫਿਰ ਬੰਦਾ ਚੋਰੀ ਕਰੇਗਾ। ਚੋਰੀ ਕਿੰਨੀ ਵਧੀ ਹੋਈ ਹੈ। ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ, ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ, ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ, ਉਹ ਤੇ ਕਾਰਵਾਈ ਕਰਦੇ ਪਏ ਆ। ਇਹ ਕਿੱਥੋਂ ਦਾ ਕਾਨੂੰਨ ਹੈ, ਮੈਨੂੰ ਦੱਸੋ ਜੀ।
ਧੱਕੇਸ਼ਾਹੀ ਹੋ ਰਹੀ ਗਰੀਬਾਂ ਨੂੰ।
ਇਹ ਵੀ ਬਹੁਤ ਧੱਕੇਸ਼ਾਹੀ ਹੋਈ ਸਰ, ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ, ਮਹੀਨੇ ਬਾਅਦ ਕਿਰਾਏਦਾਰ ਵੀ ਅਗਲੇ ਨੇ ਬਿਮਾਰ ਤੇ ਹੋ ਰਹੀ ਹੈ। ਜੇ ਮੈਂ ਕਿਰਾਏ ਤੇ ਰਹਿਣਾ ਵਾ, ਮੇਰਾ ਕਰਜ਼ਾ ਇੰਨਾ ਵਾ, ਤੇ ਕਿੱਥੋਂ ਰੋਟੀ ਖਾਏਗਾ ਬੰਦਾ?
ਠੀਕ।
ਇਹ ਕਿਰਾਏਦਾਰ ਬੰਦਾ ਆ, ਰੋਟੀ ਪਾਣੀ ਆਪਣਾ ਕਿੱਥੋਂ ਚਲਾਏਗਾ?
ਸਵੇਰ ਦੀ ਲਾਈ ਦਾ ਵਿੱਚ ਲੋ।
ਹੁਣ ਕਾਹਦੀ ਗੱਲੋਂ ਕੀ ਕਹਿੰਦੇ ਆ?
ਕਹਿੰਦੇ ਤਾਂ ਚਲਾਨ ਕਰਤਾ ਪੰਦਰਾਂ ਹਜ਼ਾਰ ਤੁਹਾਡਾ ਜੀ। ਦੋ ਬੰਦੇ ਜੀ, ਪਤਾ ਹੀ ਸਾਨੂੰ, ਪਤਾ ਅਨਪੜ੍ਹ ਬੰਦੇ ਆ।
ਕਾਹਦਾ ਚਲਾਨ? ਕਾਹਦਾ ਚਲਾਨ?
ਵੇਖੋ ਜੀ, ਸਾਡਾ ਪੰਦਰਾਂ ਚਲਾਨ ਕਰਤਾ ਜੀ। ਅਸੀਂ ਗੱਡੀ ਫੂਕਣ ਲੱਗੇ ਚੌਂਕ ਖਿਲਾ ਕੇ ਹਿਸਾਬ ਲਓ। ਦੋ ਗੱਡੀ ਸਾਡੀਆਂ ਫੜੀਆਂ ਗਈਆਂ, ਇੱਕ ਭਰਾ ਦੀ, ਇੱਕ ਮੇਰੀ, ਹਿਸਾਬ ਲਓ।
ਦੋਵਾਂ ਦਾ ਪੰਦਰਾਂ ਪੰਦਰਾਂ ਹਜ਼ਾਰ?
ਦੋਵਾਂ ਚਲਾ ਪੰਦਰਾਂ ਬੰਦਾ ਮਾਰੇ ਤੋਂ ਮੜਾ ਕੋਈ ਕਾਕਾ ਕੋਈ ਕਿੱਥੇ ਕਿ ਡਰ ਕਰ ਹੋਵੇ ਆ। ਦੋ ਹੀ ਭਰਾ ਸਾਲ ਲਓ, ਸਿਰੇ ਪੰਜ ਉਹਦੇ ਘਰ ਉੱਠ ਕੇ ਗਏ ਹਿਸਾਬ ਲਓ।
ਦੋਵੇਂ ਸਬਜ਼ੀ ਦਾ ਕੰਮ?
ਦੋਵੇਂ ਸਬਜ਼ੀਆਂ, ਉਹ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ। ਪੰਦਰਾਂ ਹਜ਼ਾਰ ਦਾ ਚਲਾਨ ਕਰਤਾ ਦੋਵਾਂ ਦਾ, ਪੰਦਰਾਂ ਪੰਦਰਾਂ ਹਜ਼ਾਰ ਦਾ।
ਪਰ ਦੱਸਿਆ ਨਹੀਂ ਕਾਹਦਾ ਇੰਨਾ ਮਹਿੰਗਾ ਕਾਹਦਾ ਚਲਾਨ?
ਪਤਾ ਹੀ ਸਾਨੂੰ ਨੌਲੇਜ ਨਹੀਂ ਲੱਗੀ, ਦੱਸਣਾ ਵੀ ਕੋਈ ਦੇਣਾ। ਤੇ ਪੰਦਰਾਂ ਚਲਾਨ, ਗੱਡੀਆਂ ਵਿਹਲੀਆਂ ਕਰੋ, ਤੁਹਾਡੀ ਗੱਡੀ ਲੈ ਚੱਲਨੇ ਸੋ ਜੀ ਉੱਥੇ।
ਹੁਣ ਕੀ ਤੁਹਾਨੂੰ ਕੀ ਕਹਿਣ ਕੀ ਦੇ ਆ?
ਸਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ।
ਅੱਛਾ ਜੀ।
ਅਸੀਂ ਕਿੱਥੋਂ ਗੱਡੀਆਂ ਵਿਹਲੇ, ਮੁੰਡੇ ਸਮਾਨ ਕਿੱਥੇ ਵੇਚਣਾ ਸਰ
ਚਲਾਨ ਸਕੂਟਰੀ ਦਾ ਹੈ ਜਾਂ ਰੇਹੜੀ ਦਾ?
ਸਾਰੇ ਸਮਾਨ ਦਾ ਹੈ ਸਮਾਨ।
ਅੱਛਾ, ਕੀ ਕਹਿੰਦੇ ਵੀ ਉਹ ਸਮਾਨ ਲਾ ਲਓ ਤੇ ਆਪਾਂ
ਸਮਾਨ ਲਾ ਲਓ ਤੇ ਗੱਡੀ ਲੈ ਨਾਲ ਲੈ ਕੇ ਚਲੋ।
ਗੱਲ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ, ਕਿਉਂਕਿ ਸਾਰੀ ਦਿਹਾੜੀ ਤੁਸੀਂ ਸੌ ਦੋ ਸੌ ਕਮਾਉਂਦੇ।
ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ, ਹੱਥ ਗੱਡੀ ਤੱਕ ਨਹੀਂ ਕਿ ਮਹਾਰਾਜ ਜਾਣ ਦਾ ਇੱਕ ਵਾਰੀ ਵਾਰਨਿੰਗ ਸਾਨੂੰ ਦੇ ਦਿਓ, ਦੁਬਾਰਾ ਕੰਮ ਨਹੀਂ ਹੋਏਗਾ। ਅਸੀਂ ਆਪਣੀ ਦੂਜੀ ਰੇਹੜੀ ਰਸਕੇ ਲਿਆਵਾਂਗੇ, ਤੁਹਾਡਾ ਵੇਚ ਲਾਂ ਕਰਾਂਗੇ, ਇੱਕ ਵਾਰੀ ਸਾਨੂੰ ਜਾਣ ਦਿਓ।
ਰੇਹੜੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਬਾਰੇ ਤਾਂ ਨਹੀਂ ਕਿਹਾ ਕੋਈ?
ਨੰਬਰ ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾਜ ਇਹਨਾਂ ਨੇ, ਕਹਿੰਦੇ ਇਹ ਗੱਡੀ ਨਹੀਂ ਆਈ, ਇਸ ਤਰ੍ਹਾਂ ਕਹਿੰਦੇ ਸਾਨੂੰ।
ਲਾਇਸੈਂਸ ਵੀ ਹੈਗੇ ਆ।
ਸਭ ਕੁਝ ਸਾਡੇ ਕੋਲ ਆ, ਘਰ ਸਾਡੇ ਕੋਲ ਆ, ਕੋਲ ਹੈ ਲਾਇਸੈਂਸ ਵਾ, ਆਰਸੀ ਸਾਡੇ ਕੋਲ, ਸਭ ਕੁਝ ਹੈਗਾ, ਘਰ ਪਿਆ ਆਪਣੇ ਕੋਲ।
ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ ਕੋਲ?
ਆ ਸਭ ਕੁਝ ਘਰ ਪਿਆ ਆਪਣੇ ਕੋਲ।
ਘਰ ਪਿਆ?
ਸਭ ਕੁਝ ਘਰ ਪਿਆ, ਹੁਣ ਨਾਲ ਨਹੀਂ ਲੈ ਕੇ ਜਾਈਦਾ ਅਸੀਂ।
ਤੁਸੀਂ ਤਾਂ
ਸਰ, ਹੁਣ ਗਰੀਬ ਬੰਦਾ ਕੀ ਕਰੇਗਾ? ਕੰਮ ਅਗਲੇ ਨੇ ਜਿਹੜਾ ਲੈਣਦਾਰ ਹੈ, ਮੇਰਾ ਕਰਜ਼ਾ ਵੀ ਸਿਰ ਤੇ ਚੜਿਆ। ਇਹਨੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਸਿਰ ਤੇ ਕਰਜ਼ਾ ਵੀ ਆ, ਕਰਜ਼ਾ ਕਿੱਦਾਂ ਲਾਏਗਾ?
ਅੱਜ ਬੜਾ ਰਾਹ ਦੇ
ਕਿਉਂ ਜੀ? ਕੋਈ ਗਰੀਬ ਗਰੀਬ ਬੰਦੇ ਕੋਈ ਵੈਲਿਊ ਨਹੀਂ ਹੈਗੀ, ਕਿਉਂਕਿ ਰੋਟੀ ਖਾਏਗਾ ਕਿ ਭਾਵੇਂ ਲੋਕਾਂ ਦਾ ਕਰਜ਼ਾ ਇਹ ਘਰ ਦਾ ਕਿਰਾਇਆ ਦੇਵੇ, ਕੀ ਕਰੇਗਾ? ਜਾਂ ਮੈਂ ਕਿਰਾਇਆ ਦੇਵਾਂ ਲੋਕਾਂ ਦਾ, ਜਾਂ ਕਰਜ਼ੇ ਲਵਾਂ, ਜਾਂ ਬੱਚੇ ਬਣਾਵਾਂ। ਕੋਈ ਗਰੀਬ ਬੰਦੇ ਕੋਈ ਸੁਣਵਾਈ ਨਹੀਂ ਕਰ ਉੱਥੇ। ਜੇ ਜਿਹੜਾ ਡੰਗਰਾਂ ਵਾਲਾ ਹਿਸਾਬ ਹੈ ਜੀ।
ਕਿੰਨਾ ਮਨ ਕਿੰਨਾ ਦੁਖੀ ਹੋਣ ਹੁੰਦਾ।
ਮਨ ਕਿੰਨਾ ਦੁਖੀ ਹੋਣਾ ਸਾਰੇ। ਗਰੀਬ ਬੰਦੇ ਨੂੰ ਡੰਗਰਾਂ ਵਾਂਗੂ ਜਿੱਧਰ ਮਰਜ਼ੀ ਧੱਕ ਦਿੰਦੇ ਆ, ਜਿੱਧਰ ਮਰਜ਼ੀ। ਕੋਈ ਰਕਸ਼ੇ ਵਾਲੇ ਕੋਈ ਉੱਧਰ ਕਹਿ ਦਿੰਦਾ, ਕੋਈ ਉੱਧਰ ਕਹਿ ਦਿੰਦਾ, ਕੋਈ ਕਾਨੂੰਨ ਥੋੜਾ।
ਹੁਣ ਕਰੋਗੇ ਕੀ? ਤੁਹਾਡਾ ਰੋਜ਼ਗਾਰ ਖੋਇਆ ਗਿਆ ਅੱਗੋਂ।
ਹੁਣ ਸਰ ਕਰਨਾ ਕੀ ਹੈ? ਰੇਹੜੀ ਕਿਰਾਏ ਤੇ ਲਈ, ਹੁਣ ਉਹੀ ਚਲਾਣੀ ਆ। ਹੁਣ ਕੀ ਕਰਾਂਗੇ? ਰੋਟੀ ਪਾਣੀ ਤੇ ਪਾਲਣਾ ਹੀ ਬੱਚੇ। ਲੈਣਦਾਰ ਸਰ, ਲੈਣਦਾਰ ਤਾਂ ਕੋਈ ਬਖਸ਼ੇਗਾ ਥੋੜੀ? ਜਿਹਨੇ ਆਪਣੇ ਵਿਆਜੀ ਦੇ ਚੜਾਏ ਪੈਸੇ, ਉਹ ਥੋੜਾ ਬਖਸ਼ਦਾ ਕੋਈ। ਉਹਨੇ ਤਾਂ ਕਹਿਣਾ ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦੇ, ਭਾਵੇਂ ਮੇਰੇ ਲੋ ਚੋਰੀ ਕਰ ਫਿਰ ਅਸੀਂ ਚੋਰੀਆਂ ਚਕਾਰੀਆਂ ਕਰੀਏ, ਉਹ ਚੰਗੇ, ਸਰਕਾਰ ਫਿਰ ਖੁਸ਼ ਹੈ। ਕਾਨੂੰਨ ਹੈ ਜਿਹੜਾ, ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਇਹ ਗਰੀਬ ਬੰਦਾ ਰੋਟੀ ਕਮਾ ਰਿਹਾ, ਉਹਦੀ ਰੋਟੀ ਵੀ ਖੋਲੋ ਤੇ ਫਿਰ ਬੰਦਾ ਚੋਰੀ ਕਰੇਗਾ। ਚੋਰੀ ਕਿੰਨੀ ਵਧੀ ਹੋਈ ਹੈ। ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ, ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ, ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ, ਉਹ ਤੇ ਕਾਰਵਾਈ ਕਰਦੇ ਪਏ ਆ। ਇਹ ਕਿੱਥੋਂ ਦਾ ਕਾਨੂੰਨ ਹੈ, ਮੈਨੂੰ ਦੱਸੋ ਜੀ।
ਧੱਕੇਸ਼ਾਹੀ ਹੋ ਰਹੀ ਗਰੀਬਾਂ ਨਾਲ।
ਇਹ ਵੀ ਬਹੁਤ ਧੱਕੇਸ਼ਾਹੀ ਹੋਈ ਸਰ, ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ, ਮਹੀਨੇ ਬਾਅਦ ਕਿਰਾਏਦਾਰ ਵੀ ਅਗਲੇ ਨੇ ਬਿਮਾਰ ਤੇ ਹੋ ਰਹੀ ਹੈ। ਜੇ ਮੈਂ ਕਿਰਾਏ ਤੇ ਰਹਿਣਾ ਵਾ, ਮੇਰਾ ਕਰਜ਼ਾ ਇੰਨਾ ਵਾ, ਤੇ ਕਿੱਥੋਂ ਰੋਟੀ ਖਾਏਗਾ ਬੰਦਾ?
ਠੀਕ।
ਇਹ ਕਿਰਾਏਦਾਰ ਬੰਦਾ ਆ, ਰੋਟੀ ਪਾਣੀ ਆਪਣਾ ਕਿੱਥੋਂ ਚਲਾਏਗਾ?
ਸਵੇਰ ਦੀ ਲਾਈ ਹਾਲ ਚਲੋ।
ਹੁਣ ਕਾਹਦੀ ਗੱਲੋਂ ਕੀ ਕਹਿੰਦੇ ਆ?
ਕਹਿੰਦੇ ਤੇਰਾ ਚਲਾਨ ਕਰਤਾ ਪੰਦਰਾਂ ਹਜ਼ਾਰ ਤੁਹਾਡਾ ਜੀ। ਦੋ ਬੰਦੇ ਜੀ, ਪਤਾ ਹੀ ਸਾਨੂੰ, ਪਤਾ ਅਨਪੜ੍ਹ ਬੰਦੇ ਆ।
ਕਾਹਦਾ ਚਲਾਨ? ਕਾਹਦਾ ਚਲਾਨ?
ਵੇਖੋ ਜੀ, ਸਾਡਾ ਪੰਦਰਾਂ ਚਲਾਨ ਕਰਤਾ ਜੀ। ਅਸੀਂ ਗੱਡੀ ਫੂਕਣ ਲੱਗੇ ਚੌਂਕ ਖਿਲਾ ਕੇ ਹਿਸਾਬ ਲਓ। ਦੋ ਗੱਡੀ ਸਾਡੀਆਂ ਫੜੀਆਂ ਗਈਆਂ, ਇੱਕ ਭਰਾ ਦੀ, ਇੱਕ ਮੇਰੀ, ਹਿਸਾਬ ਲਓ।
ਦੋਵਾਂ ਦਾ ਪੰਦਰਾਂ ਪੰਦਰਾਂ ਹਜ਼ਾਰ?
ਦੋਵਾਂ ਚਲਾ ਪੰਦਰਾਂ ਬੰਦਾ ਮਾਰੇ ਤੋਂ ਮਰਾ ਕੋਈ ਕਾਕਾ ਕੋਈ ਕਿੱਥੇ ਕਿ ਡਰ ਕਰ ਹੋਵੇ ਆ। ਦੋ ਹੀ ਭਰਾਵਾ ਸਾਲ ਲਓ, ਸਿਰੇ ਪੰਜ ਵਜੇ ਘਰੋਂ ਉੱਠ ਕੇ ਗਏ ਹਿਸਾਬ ਲਓ।
ਦੋਵੇਂ ਸਬਜ਼ੀ ਦਾ ਕੰਮ?
ਦੋਵੇਂ ਸਬਜ਼ੀਆਂ, ਉਹ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ। ਪੰਦਰਾਂ ਹਜ਼ਾਰ ਦਾ ਚਲਾਨ ਕਰਤਾ ਦੋਵਾਂ ਦਾ, ਪੰਦਰਾਂ ਪੰਦਰਾਂ ਹਜ਼ਾਰ ਦਾ।
ਪਰ ਦੱਸਿਆ ਨਹੀਂ ਕਾਹਦਾ, ਇੰਨਾ ਮਹਿੰਗਾ ਕਾਹਦਾ ਚਲਾਨ?
ਪਤਾ ਹੀ ਸਾਨੂੰ ਨੌਲੇਜ ਇੰਨੀ ਨਹੀਂ, ਦੱਸਣਾ ਵੀ ਕੋਈ ਦੇਣਾ। ਤੇ ਪੰਦਰਾਂ ਚਲਾਨ, ਗੱਡੀਆਂ ਵਿਹਲੀਆਂ ਕਰੋ, ਤੁਹਾਡੀ ਗੱਡੀ ਲੈ ਚੱਲਨੇ ਸੋਈ ਉੱਤੇ।
ਹੁਣ ਜੀ ਤੁਹਾਨੂੰ ਕੀ ਕਹਿਣ ਕੀ ਦੇ ਆ?
ਸਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ।
ਅੱਛਾ ਜੀ।
ਅਸੀਂ ਕਿੱਥੋਂ ਗੱਡੀਆਂ ਵਿਹਲੇ, ਮੁੰਡੇ ਸਮਾਨ ਕਿੱਥੇ ਵੇਚਣਾ ਸੌ ਰੁਪਏ ਦੇ
ਚਲਾਨ ਸਕੂਟਰੀ ਦਾ ਹੈ ਜਾਂ ਰੇਹੜੀ ਦਾ?
ਸਾਰੇ ਸਮਾਨ ਦਾ ਸਮਾਨ।
ਅੱਛਾ, ਕੀ ਕਹਿੰਦੇ ਵੀ ਉਹ ਸਮਾਨ ਲਾ ਲਓ ਤੇ ਆਪਾਂ
ਸਮਾਨ ਲਾ ਲਓ ਤੇ ਗੱਡੀ ਲੈ ਨਾਲ ਲੈ ਕੇ ਚਲੋ।
ਗੱਲ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ, ਕਿਉਂਕਿ ਸਾਰੀ ਦਿਹਾੜੀ ਤੁਸੀਂ ਸੌ ਦੋ ਸੌ ਕਮਾ।
ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ, ਹੱਥ ਗੱਡੀ ਤੱਕ ਨਹੀਂ ਕਿ ਮਹਾਰਾਜ ਜਾਣ ਦਾ ਇੱਕ ਵਾਰੀ ਸਾਨੂੰ ਦੇ ਦਿਓ, ਦੁਬਾਰਾ ਕੰਮ ਨਹੀਂ ਹੋਏਗਾ। ਅਸੀਂ ਆਪਣੀ ਦੂਜੀ ਰੇਹੜੀ ਰਸਕੇ ਲਿਆਵਾਂਗੇ, ਤੁਹਾਡਾ ਵੇਚ ਲਾਂ ਕਰਾਂਗੇ, ਇੱਕ ਵਾਰੀ ਸਾਨੂੰ ਜਾਣ ਦਿਓ।
ਰੇਹੜੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਬਾਰੇ ਤਾਂ ਨਹੀਂ ਕਿਹਾ ਕੋਈ?
ਨੰਬਰ ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾਜ ਇਹਨਾਂ ਨੇ, ਕਹਿੰਦੇ ਇਹ ਗੱਡੀ ਨਹੀਂ ਆਈ, ਇਸ ਤਰ੍ਹਾਂ ਕਹਿੰਦੇ ਸਾਨੂੰ।
ਲਾਇਸੈਂਸ ਵੀ ਹੈਗੇ ਆ।
ਸਭ ਕੁਝ ਸਾਡੇ ਕੋਲ ਆ, ਘਰ ਸਾਡੇ ਕੋਲ ਆ, ਕੋਲ ਹੈ ਲਾਇਸੈਂਸ ਵਾ, ਆਰਸੀ ਸਾਡੇ ਕੋਲ, ਸਭ ਕੁਝ ਹੈਗਾ, ਘਰ ਪਿਆ ਆਪਣੇ ਕੋਲ।
ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ ਕੋਲ?
ਆ ਸਭ ਕੁਝ ਘਰ ਪਿਆ ਆਪਣੇ ਕੋਲ।
ਘਰ ਪਿਆ?
ਸਭ ਕੁਝ ਘਰ ਪਿਆ, ਹੁਣ ਨਾਲ ਨਹੀਂ ਲੈ ਕੇ ਜਾਈਦਾ ਸੀ।
ਤੁਸੀਂ ਤਾਂ
ਸਰ, ਹੁਣ ਗਰੀਬ ਬੰਦਾ ਕੀ ਕਰੇਗਾ? ਕੰਮ ਅਗਲੇ ਨੇ ਜਿਹੜਾ ਲੈਣਦਾਰ ਹੈ, ਮੇਰਾ ਕਰਜ਼ਾ ਵੀ ਸਿਰ ਤੇ ਚੜਿਆ। ਇਹਨੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਸਿਰ ਤੇ ਕਰਜ਼ਾ ਵੀ ਆ, ਕਰਜ਼ਾ ਕਿੱਦਾਂ ਲਾਏਗਾ?
ਅੱਜ ਬੜਾ ਰਾਹ ਦੇ ਦਿਓ।
ਕਿਉਂ ਜੀ? ਕੋਈ ਗਰੀਬ ਗਰੀਬ ਬੰਦੇ ਕੋਈ ਵੈਲਿਊ ਨਹੀਂ ਹੈਗੀ, ਕਿਉਂਕਿ ਰੋਟੀ ਖਾਏਗਾ ਕਿ ਭਾਵੇਂ ਲੋਕਾਂ ਦਾ ਕਰਜ਼ਾ ਲਏ, ਘਰ ਦਾ ਕਿਰਾਇਆ ਦੇਵੇ, ਕੀ ਕਰੇਗਾ? ਜਾਂ ਮੈਂ ਕਿਰਾਇਆ ਦੇਵਾਂ ਲੋਕਾਂ ਦਾ, ਜਾਂ ਕਰਜ਼ੇ ਲਵਾਂ, ਜਾਂ ਬੱਚੇ ਬਣਾਵਾਂ। ਕੋਈ ਗਰੀਬ ਬੰਦੇ ਕੋਈ ਸੁਣਵਾਈ ਨਹੀਂ ਸਰ ਇੱਥੇ। ਜੇ ਜਿਹੜਾ ਡੰਗਰਾਂ ਵਾਲਾ ਹਿਸਾਬ ਹੈ ਜੀ।
ਕਿੰਨਾ ਮਨ ਕਿੰਨਾ ਦੁਖੀ ਹੁੰਦਾ ਉਹਨਾਂ
ਮਨ ਕਿੰਨਾ ਦੁਖੀ ਹੋਣਾ ਸਰ। ਗਰੀਬ ਬੰਦੇ ਨੂੰ ਡੰਗਰਾਂ ਕੋਈ ਜਿੱਧਰ ਮਰਜ਼ੀ ਧੱਕ ਦਿੰਦੇ, ਜਿੱਧਰ ਮਰਜ਼ੀ। ਕੋਈ ਰਕਸ਼ੇ ਵਾਲੇ ਕੋਈ ਉੱਧਰ ਕਹਿ ਦਿੰਦਾ, ਕੋਈ ਉੱਧਰ ਕਹਿ ਦਿੰਦਾ, ਕੋਈ ਕਾਨੂੰਨ ਥੋੜਾ।
ਹੁਣ ਕਰੋਗੇ ਕੀ? ਤੁਹਾਡਾ ਰੋਜ਼ਗਾਰ ਖੋਇਆ ਗਿਆ ਕੋ।
ਹੁਣ ਸਰ ਕਰਨਾ ਕੀ ਹੈ? ਰੇਹੜੀ ਕਿਰਾਏ ਤੇ ਲਈ, ਹੁਣ ਉਹੀ ਚਲਾਣੀ ਆ। ਹੁਣ ਕੀ ਕਰਾਂਗੇ? ਰੋਟੀ ਪਾਣੀ ਤੇ ਪਾਲਣਾ ਹੀ ਬੱਚੇ। ਲੈਣਦਾਰ ਸਰ, ਲੈਣਦਾਰ ਤਾਂ ਕੋਈ ਬਖਸ਼ੇਗਾ ਥੋੜੀ? ਜਿਹਨੇ ਆਪਣੇ ਵਿਆਜੀ ਦੇ ਚੜਾਏ ਪੈਸੇ, ਉਹ ਥੋੜਾ ਬਖਸ਼ਦਾ ਕੋਈ। ਉਹਨੇ ਤਾਂ ਕਹਿਣਾ ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦੇ, ਭਾਵੇਂ ਮੇਰੇ ਲੋ ਚੋਰੀ ਕਰ। ਫਿਰ ਅਸੀਂ ਚੋਰੀਆਂ ਚਕਾਰੀਆਂ ਕਰੀਏ, ਉਹ ਚੰਗੇ, ਸਰਕਾਰ ਫਿਰ ਖੁਸ਼ ਹੈ। ਕਾਨੂੰਨ ਹੈ ਜਿਹੜਾ, ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਇਹ ਗਰੀਬ ਬੰਦਾ ਰੋਟੀ ਕਮਾ ਰਿਹਾ, ਉਹਦੀ ਰੋਟੀ ਵੀ ਖੋਲੋ ਤੇ ਫਿਰ ਬੰਦਾ ਚੋਰੀ ਕਰੇਗਾ। ਚੋਰੀ ਕਿੰਨੀ ਵਧੀ ਹੋਈ ਹੈ। ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ, ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ, ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ, ਉਹ ਤੇ ਕਾਰਵਾਈ ਕਰਦੇ ਪਏ ਆ। ਇਹ ਕਿੱਥੋਂ ਦਾ ਕਾਨੂੰਨ ਹੈ, ਮੈਨੂੰ ਦੱਸੋ ਜੀ।
ਧੱਕੇਸ਼ਾਹੀ ਹੋ ਰਹੀ ਗਰੀਬਾਂ ਨਾਲ।
ਇਹ ਵੀ ਬਹੁਤ ਧੱਕੇਸ਼ਾਹੀ ਹੋਈ ਸਰ, ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ, ਮਹੀਨੇ ਬਾਅਦ ਕਿਰਾਏਦਾਰ ਵੀ ਅਗਲੇ ਨੇ ਬਿਮਾਰ ਤੇ ਹੋ ਰਹੀ ਹੈ। ਜੇ ਮੈਂ ਕਿਰਾਏ ਤੇ ਰਹਿਣਾ ਵਾ, ਮੇਰਾ ਕਰਜ਼ਾ ਇੰਨਾ ਵਾ, ਤੇ ਕਿੱਥੋਂ ਰੋਟੀ ਖਾਏਗਾ ਬੰਦਾ?
ਠੀਕ।
ਇਹ ਕਿਰਾਏਦਾਰ ਬੰਦਾ ਆ, ਰੋਟੀ ਪਾਣੀ ਆਪਣਾ ਕਿੱਥੋਂ ਚਲਾਏਗਾ?
ਸਵੇਰ ਦੀ ਲਾਈ ਹਾਲ ਚਲੋ।
ਹੁਣ ਕਾਹਦੀ ਗੱਲੋਂ ਕੀ ਕਹਿੰਦੇ ਆ?
ਕਹਿੰਦੇ ਤੇਰਾ ਚਲਾਨ ਕਰਤਾ ਪੰਦਰਾਂ ਹਜ਼ਾਰ ਤੁਹਾਡਾ ਜੀ। ਦੋ ਬੰਦੇ ਜੀ, ਪਤਾ ਹੀ ਸਾਨੂੰ, ਪਤਾ ਅਨਪੜ੍ਹ ਬੰਦੇ ਆ।
ਕਾਹਦਾ ਚਲਾਨ? ਕਾਹਦਾ ਚਲਾਨ?
ਵੇਖੋ ਜੀ, ਸਾਡਾ ਪੰਦਰਾਂ ਚਲਾਨ ਕਰਤਾ ਜੀ। ਅਸੀਂ ਗੱਡੀ ਫੂਕਣ ਲੱਗੇ ਚੌਂਕ ਖਿਲਾ ਕੇ ਹਿਸਾਬ ਲਓ, ਦੋ ਗੱਡੀ ਸਾਡੀਆਂ ਫੜੀਆਂ ਗਈਆਂ, ਇੱਕ ਭਰਾ ਦੀ, ਇੱਕ ਮੇਰੀ, ਹਿਸਾਬ ਲਓ।
ਦੋਵਾਂ ਦਾ ਪੰਦਰਾਂ ਪੰਦਰਾਂ ਹਜ਼ਾਰ?
ਦੋਵਾਂ ਚਲਾ ਪੰਦਰਾਂ ਬੰਦਾ ਮਾਰੇ ਤੋਂ ਮੜਾ ਕੋਈ ਕਾਕਾ ਕੋਈ ਕਿੱਥੇ ਕਿ ਡਰ ਕਰ ਹੋਵੇ ਆ। ਦੋ ਹੀ ਭਰਾ ਸਾਲ ਲਓ, ਸਿਰੇ ਪੰਜ ਵਜੇ ਘਰੋਂ ਉੱਠ ਕੇ ਗਏ ਹਿਸਾਬ ਲਓ।
ਦੋਵੇਂ ਸਬਜ਼ੀ ਦਾ ਕੰਮ?
ਦੋਵੇਂ ਸਬਜ਼ੀਆਂ, ਉਹ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ। ਪੰਦਰਾਂ ਹਜ਼ਾਰ ਦਾ ਚਲਾਨ ਕਰਤਾ ਦੋਵਾਂ ਦਾ, ਪੰਦਰਾਂ ਪੰਦਰਾਂ ਹਜ਼ਾਰ ਦਾ।
ਪਰ ਦੱਸਿਆ ਨਹੀਂ ਕਾਹਦਾ ਇੰਨਾ ਮਹਿੰਗਾ ਕਾਹਦਾ ਚਲਾਨ?
ਪਤਾ ਹੀ ਸਾਨੂੰ ਨੌਲੇਜ ਇੰਨੀ ਲੱਗੀ, ਦੱਸਣਾ ਵੀ ਕੋਈ ਦੇਣਾ। ਤੇ ਪੰਦਰਾਂ ਚਲਾਨ, ਗੱਡੀਆਂ ਵਿਹਲੀਆਂ ਕਰੋ, ਤੁਹਾਡੀ ਗੱਡੀ ਲੈ ਚੱਲਨੇ ਸੋਈ ਉੱਥੇ।
ਹੁਣ ਕੀ ਤੁਹਾਨੂੰ ਕੀ ਕਹਿਣ ਕੀ ਦੇ ਆ?
ਸਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ।
ਅੱਛਾ ਜੀ।
ਅਸੀਂ ਕਿੱਥੋਂ ਗੱਡੀਆਂ ਵਿਹਲੇ, ਮੁੰਡੇ ਸਮਾਨ ਕਿੱਥੇ ਵੇਚਣਾ ਸਰਵਿਸ ਦੇ?
ਚਲਾਨ ਸਕੂਟਰੀ ਦਾ ਹੈ ਜਾਂ ਰੇਹੜੀ ਦਾ?
ਸਾਰੇ ਸਮਾਨ ਦਾ ਹੈ ਸਮਾਨ।
ਅੱਛਾ, ਕੀ ਕਹਿੰਦੇ ਵੀ ਉਹ ਸਮਾਨ ਲਾ ਲਓ ਤੇ ਆਪਾਂ
ਸਮਾਨ ਲਾ ਲਓ ਤੇ ਗੱਡੀ ਲੈ ਨਾਲ ਲੈ ਕੇ ਚਲੋ।
ਤਾਂ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ, ਕਿਉਂਕਿ ਸਾਰੀ ਦਿਹਾੜੀ ਤੁਸੀਂ ਸੌ ਦੋ ਸੌ ਕਮਾਉਂਦੇ।
ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ, ਹੱਥ ਗੱਡੀ ਤੱਕ ਨਹੀਂ ਕਿ ਮਹਾਰਾਜ ਜਾਣ ਦਾ ਇੱਕ ਵਾਰੀ ਵਾਰਨਿੰਗ ਸਾਨੂੰ ਦੇ ਦਿਓ, ਦੁਬਾਰਾ ਕੰਮ ਨਹੀਂ ਹੋਏਗਾ। ਅਸੀਂ ਆਪਣੀ ਦੂਜੀ ਰੇਹੜੀ ਰਸਕੇ ਲਿਆਵਾਂਗੇ, ਤੁਹਾਡਾ ਵੇਚ ਲਾਂ ਕਰਾਂਗੇ, ਇੱਕ ਵਾਰੀ ਸਾਨੂੰ ਜਾਣ ਦਿਓ।
ਰੇਹੜੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਬਾਰੇ ਤਾਂ ਨਹੀਂ ਕਿਹਾ ਕੋਈ?
ਨੰਬਰ ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾਜ ਇਹਨਾਂ ਨੇ, ਕਹਿੰਦੇ ਇਹ ਗੱਡੀ ਨਹੀਂ ਆਈ, ਇਸ ਤਰ੍ਹਾਂ ਕਹਿੰਦੇ ਸਾਨੂੰ।
ਲਾਇਸੈਂਸ ਵੀ ਹੈਗੇ ਆ।
ਸਭ ਕੁਝ ਸਾਡੇ ਕੋਲ ਆ, ਘਰ ਸਾਡੇ ਕੋਲ ਆ, ਕੋਲ ਹੈ ਲਾਇਸੈਂਸ ਵਾਰਸੀ ਸਭ ਤੁਹਾਡੇ ਕੋਲ, ਸਭ ਕੁਝ ਹੈਗਾ, ਘਰ ਪਿਆ ਆਪਣੇ ਕੋਲ।
ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ ਕੋਲ?
ਆ ਸਭ ਕੁਝ ਘਰ ਪਿਆ ਆਪਣੇ ਕੋਲ, ਸਭ ਕੁਝ ਘਰ ਪਿਆ, ਹੁਣ ਨਾਲ ਨਹੀਂ ਲੈ ਕੇ ਜਾਈਦਾ ਅਸੀਂ।
ਘਰ ਪਿਆ? ਤੁਸੀਂ ਤਾਂ
ਸਰ, ਹੁਣ ਗਰੀਬ ਬੰਦਾ ਕੀ ਕਰੇਗਾ? ਕੰਮ ਅਗਲੇ ਨੇ ਜਿਹੜਾ ਲਿਆਂਦਾ ਰੇ, ਮੇਰਾ ਕਰਜ਼ਾ ਵੀ ਸਿਰ ਤੇ ਚੜਿਆ। ਇਹਨਾਂ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਸਿਰ ਤੇ ਕਰਜ਼ਾ ਵੀ ਆ, ਕਰਜ਼ਾ ਕਿੱਦਾਂ ਲਾਏਗਾ? ਕਿਉਂ ਜੀ? ਕੋਈ ਗਰੀਬ ਗਰੀਬ ਬੰਦੇ ਕੋਈ ਵੈਲਿਊ ਨਹੀਂ ਹੈਗੀ, ਕਿਉਂਕਿ ਰੋਟੀ ਖਾਏਗਾ ਕਿ ਭਾਵੇਂ ਲੋਕਾਂ ਦਾ ਕਰਜ਼ਾ ਇਹ ਘਰ ਦਾ ਕਿਰਾਇਆ ਦੇਵੇ, ਕੀ ਕਰੇਗਾ? ਜਾਂ ਮੈਂ ਕਿਰਾਇਆ ਦੇਵਾਂ ਲੋਕਾਂ ਦਾ, ਜਾਂ ਕਰਜ਼ੇ ਲਵਾਂ, ਜਾਂ ਬੱਚੇ ਬਣਾਵਾਂ। ਕੋਈ ਗਰੀਬ ਬੰਦੇ ਕੋਈ ਸੁਣਵਾਈ ਨਹੀਂ ਕਰ ਇੱਥੇ। ਜੇ ਜਿਹੜਾ ਡੰਗਰਾਂ ਵਾਲਾ ਹਿਸਾਬ ਹੈ ਜੀ,
ਕਿੰਨਾ ਮਨ ਕਿੰਨਾ ਦੁਖੀ ਹੋਣ ਹੁੰਦਾ।
ਮਨ ਕਿੰਨਾ ਦੁਖੀ ਹੋਣਾ ਸਾਰੇ। ਗਰੀਬ ਬੰਦੇ ਨੂੰ ਡੰਗਰਾਂ ਵਾਂਗੂ ਜਿੱਧਰ ਮਰਜ਼ੀ ਧੱਕ ਦਿੰਦੇ, ਜਿੱਧਰ ਮਰਜ਼ੀ। ਕੋਈ ਰਿਕਸ਼ੇ ਵਾਲੇ ਕੋਈ ਉੱਧਰ ਕਹਿ ਦਿੰਦਾ, ਕੋਈ ਉੱਧਰ ਕਹਿ ਦਿੰਦਾ, ਕੋਈ ਕਾਨੂੰਨ ਥੋੜਾ।
ਹੁਣ ਕਰੋਗੇ ਕੀ? ਤੁਹਾਡਾ ਰੋਜ਼ਗਾਰ ਖੋਇਆ ਗਿਆ ਅੱਗੋਂ।
ਹੁਣ ਸਰ ਕਰਨਾ ਕੀ ਹੈ? ਰੇਹੜੀ ਕਿਰਾਏ ਤੇ ਲਈ, ਹੁਣ ਉਹੀ ਚਲਾਣੀ ਆ। ਹੁਣ ਕੀ ਕਰਾਂਗੇ? ਰੋਟੀ ਪਾਣੀ ਤੇ ਪਾਲਣਾ ਹੀ ਬੱਚੇ। ਲੈਣਦਾਰ ਸਰ, ਲੈਣਦਾਰ ਤਾਂ ਕੋਈ ਬਖਸ਼ੇਗਾ ਥੋੜੀ? ਜਿਹਨੇ ਆਪਣੇ ਵਿਆਜੀ ਦੇ ਚੜਾਏ ਪੈਸੇ, ਉਹ ਥੋੜਾ ਬਖਸ਼ਦਾ ਕੋਈ। ਉਹਨੇ ਤਾਂ ਕਹਿਣਾ ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦੇ, ਭਾਵੇਂ ਮੇਰੇ ਲੋ ਚੋਰੀ ਕਰ, ਫਿਰ ਅਸੀਂ ਚੋਰੀਆਂ ਚਕਾਰੀਆਂ ਕਰੀਏ, ਉਹ ਚੰਗੇ, ਸਰਕਾਰ ਫਿਰ ਖੁਸ਼ ਹੈ। ਕਾਨੂੰਨ ਹੈ ਜਿਹੜਾ, ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਨਸ਼ਾ ਕਿੰਨਾ ਵੱਧਦਾ ਜਾ ਰਿਹਾ, ਨਸ਼ੇ ਬਾਰੇ ਕੁਝ ਹੋ ਨਹੀਂ ਰਿਹਾ। ਇਹ ਗਰੀਬ ਬੰਦਾ ਰੋਟੀ ਕਮਾ ਰਿਹਾ, ਉਹਦੀ ਰੋਟੀ ਵੀ ਖੋਲੋ ਤੇ ਫਿਰ ਬੰਦਾ ਚੋਰੀ ਕਰੇਗਾ। ਚੋਰੀ ਕਿੰਨੀ ਵਧੀ ਹੋਈ ਹੈ। ਮੋਬਾਈਲ ਰੋਜ਼ ਕੋਈ ਨਾ ਕੋਈ ਚੋਰੀ ਹੁੰਦਾ ਆ, ਕੋਈ ਨਾ ਕੋਈ ਗੱਡੀ ਚੋਰੀ ਹੁੰਦੀ ਹੈ, ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਤੇ ਜਿਹੜਾ ਗਰੀਬ ਬੰਦਾ ਰੋਟੀ ਖਾ ਰਿਹਾ, ਉਹ ਤੇ ਕਾਰਵਾਈ ਕਰਦੇ ਪਏ ਆ। ਇਹ ਕਿੱਥੋਂ ਦਾ ਕਾਨੂੰਨ ਹੈ, ਮੈਨੂੰ ਦੱਸੋ ਜੀ।
ਧੱਕੇਸ਼ਾਹੀ ਹੋ ਰਹੀ ਗਰੀਬਾਂ ਨਾਲ।
ਇਹ ਵੀ ਬਹੁਤ ਧੱਕੇਸ਼ਾਹੀ ਹੋਈ ਸਰ, ਕਿਉਂਕਿ ਇੱਕ ਬੰਦਾ ਕਿਰਾਏ ਤੇ ਰਹਿਣ ਨੂੰ, ਮਹੀਨੇ ਬਾਅਦ ਕਿਰਾਏਦਾਰ ਵੀ ਅਗਲੇ ਨੇ ਬਿਮਾਰ ਤੇ ਹੋ ਰਹੀ ਹੈ। ਜੇ ਮੈਂ ਕਿਰਾਏ ਤੇ ਰਹਿਣਾ ਵਾ, ਮੇਰਾ ਕਰਜ਼ਾ ਇੰਨਾ ਵਾ, ਤੇ ਕਿੱਥੋਂ ਰੋਟੀ ਖਾਏਗਾ ਬੰਦਾ?
ਠੀਕ।
ਇਹ ਕਿਰਾਏਦਾਰ ਬੰਦਾ ਆ, ਰੋਟੀ ਪਾਣੀ ਆਪਣਾ ਕਿੱਥੋਂ ਚਲਾਏਗਾ?
ਸਵੇਰ ਦੀ ਲਾਈ ਹਾਲਤ ਸੇ ਹਾਲੋ।
ਹੁਣ ਕਾਹਦੀ ਗੱਲੋਂ ਕੀ ਕਹਿੰਦੇ ਆ?
ਕਹਿੰਦੇ ਤੁਹਾਡਾ ਚਲਾਨ ਕਰਤਾ ਪੰਦਰਾਂ ਹਜ਼ਾਰ ਤੁਹਾਡਾ ਜੀ। ਦੋ ਬੰਦੇ ਜੀ, ਪਤਾ ਹੀ ਸਾਨੂੰ, ਪਤਾ ਅਨਪੜ੍ਹ ਬੰਦੇ ਆ।
ਕਾਹਦਾ ਚਲਾਨ? ਕਾਹਦਾ ਚਲਾਨ?
ਵੇਖੋ ਜੀ, ਸਾਡਾ ਪੰਦਰਾਂ ਚਲਾਨ ਕਰਤਾ ਜੀ। ਅਸੀਂ ਗੱਡੀ ਫੂਕਣ ਲੱਗੇ ਚੌਂਕ ਖਿਲਾ ਕੇ ਹਿਸਾਬ ਲਓ। ਦੋ ਗੱਡੀ ਸਾਡੀਆਂ ਫੜੀਆਂ ਗਈਆਂ, ਇੱਕ ਭਰਾ ਦੀ, ਇੱਕ ਮੇਰੀ, ਹਿਸਾਬ ਲਓ।
ਦੋਵਾਂ ਦਾ ਪੰਦਰਾਂ ਪੰਦਰਾਂ ਹਜ਼ਾਰ?
ਦੋਵਾਂ ਚਲਾ ਪੰਦਰਾਂ ਬੰਦਾ ਮਾਰੇ ਤੋਂ ਮਰਾ ਕੋਈ ਕਾਕਾ ਕੋਈ ਕਿੱਥੇ ਕਿ ਡਰ ਕਰ ਹੋਵੇ ਆ। ਦੋ ਹੀ ਭਰਾ ਸਾਲ ਲਓ, ਸਿਰੇ ਪੰਜ ਵਜੇ ਘਰੋਂ ਉੱਠ ਕੇ ਗਏ ਹਿਸਾਬ ਲਓ।
ਦੋਵੇਂ ਸਬਜ਼ੀ ਦਾ ਕੰਮ?
ਦੋਵੇਂ ਸਬਜ਼ੀਆਂ, ਉਹ ਗੱਡੀ ਦੋਵੇਂ ਲੱਗੀਆਂ ਨੇ ਗੱਡੀਆਂ। ਪੰਦਰਾਂ ਹਜ਼ਾਰ ਦਾ ਚਲਾਨ ਕਰਤਾ ਦੋਵਾਂ ਦਾ, ਪੰਦਰਾਂ ਪੰਦਰਾਂ ਹਜ਼ਾਰ ਦਾ।
ਪਰ ਦੱਸਿਆ ਨਹੀਂ ਕਾਹਦਾ ਇੰਨਾ ਮਹਿੰਗਾ ਕਾਹਦਾ ਚਲਾਨ?
ਪਤਾ ਹੀ ਸਾਨੂੰ ਨੌਲੇਜ ਨਹੀਂ ਲੱਗੀ, ਦੱਸਣਾ ਵੀ ਕੋਈ ਦੇਣਾ। ਤੇ ਪੰਦਰਾਂ ਚਲਾਨ, ਗੱਡੀਆਂ ਵਿਹਲੀਆਂ ਕਰੋ, ਤੁਹਾਡੀ ਗੱਡੀ ਲੈ ਚੱਲਨੇ ਸੋਈ ਉੱਤੇ।
ਹੁਣ ਕੀ ਤੁਹਾਨੂੰ ਕੀ ਕਹਿਣ ਕੀ ਦੇ ਆ?
ਸਾਨੂੰ ਕਹਿੰਦੇ ਗੱਡੀਆਂ ਵਿਹਲੀਆਂ ਕਰੋ ਜੀ।
ਅੱਛਾ ਜੀ।
ਅਸੀਂ ਕਿੱਥੋਂ ਗੱਡੀਆਂ ਵਿਹਲੇ, ਮੁੰਡੇ ਸਮਾਨ ਕਿੱਥੇ ਵੇਚਣਾ ਸਰ? ਤੁਸੀਂ
ਚਲਾਨ ਸਕੂਟਰੀ ਦਾ ਹੈ ਜਾਂ ਰੇਹੜੀ ਦਾ?
ਸਾਰੇ ਸਮਾਨ ਦਾ ਹੈ ਸਮਾਨ।
ਅੱਛਾ, ਕੀ ਕਹਿੰਦੇ ਵੀ ਉਹ ਸਮਾਨ ਲਾ ਲਓ ਤੇ ਆਪਾਂ ਲੈ।
ਸਮਾਨ ਲਾ ਲਓ ਤੇ ਗੱਡੀ ਲਾ- ਨਾਲ ਲੈ ਕੇ ਚਲੋ।
ਤੁਹਾਨੂੰ ਲੱਗਦਾ ਨਹੀਂ ਗਰੀਬ ਮਾਰ ਹੋ ਰਹੀ ਹੈ, ਕਿਉਂਕਿ ਸਾਰੀ ਦਿਹਾੜੀ ਤੁਸੀਂ ਸੌ ਦੋ ਸੌ ਕਮਾਉਂਦੇ?
ਆਹੀ ਹੱਥ ਬੱਲਾ ਬੜਾ ਜੋੜਿਆ ਪੁਲਿਸ ਅਫਸਰਾਂ ਨੇ, ਹੱਥ ਗੱਡੀ ਤੱਕ ਨਹੀਂ ਕਿ ਮਹਾਰਾਜ ਜਾਣ ਦਾ ਇੱਕ ਵਾਰੀ ਸਾਨੂੰ ਦੇ ਦਿਓ, ਦੁਬਾਰਾ ਕੰਮ ਨਹੀਂ ਹੋਏਗਾ। ਅਸੀਂ ਆਪਣੀ ਦੂਜੀ ਰੇਹੜੀ ਰਸਕੇ ਲਿਆਵਾਂਗੇ, ਤੁਹਾਡਾ ਵੇਚ ਲਾਂ ਕਰਾਂਗੇ, ਇੱਕ ਵਾਰੀ ਸਾਨੂੰ ਜਾਣ ਦਿਓ।
ਰੇਹੜੀ ਦੇ ਅੱਗੇ ਨੰਬਰ ਵੀ ਨਹੀਂ ਹੈਗਾ, ਨੰਬਰ ਬਾਰੇ ਤਾਂ ਨਹੀਂ ਕਿਹਾ ਕੋਈ?
ਨੰਬਰ ਨੰਬਰ ਸਾਨੂੰ ਕੁਛ ਨਹੀਂ ਕਿਹਾ ਮਹਾਰਾਜ ਇਹਨਾਂ ਨੇ, ਕਹਿੰਦੇ ਇਹ ਗੱਡੀ ਨਹੀਂ ਆਈ, ਇਸ ਤਰ੍ਹਾਂ ਕਹਿੰਦੇ ਸਾਨੂੰ।
ਲਾਇਸੈਂਸ ਵੀ ਹੈਗੇ ਆ।
ਸਭ ਕੁਝ ਸਾਡੇ ਕੋਲ ਆ, ਘਰ ਸਾਡੇ ਕੋਲ ਆ, ਕੋਲ ਹੈ ਲਾਇਸੈਂਸ ਵਾ, ਆਰਸੀ ਸਾਡੇ ਕੋਲ, ਸਭ ਕੁਝ ਹੈਗਾ, ਘਰ ਪਿਆ ਆਪਣੇ ਕੋਲ।
ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ ਕੋਲ?
ਆ ਸਭ ਕੁਝ ਘਰ ਪਿਆ ਆਪਣੇ ਕੋਲ।
ਘਰ ਪਿਆ?
ਸਭ ਕੁਝ ਘਰ ਪਿਆ, ਹੁਣ ਨਾਲ ਨਹੀਂ ਲੈ ਕੇ ਜਾਈਦਾ ਅਸੀਂ।
ਤੁਸੀਂ ਤਾਂ।
ਸਰ, ਹੁਣ ਗਰੀਬ ਬੰਦਾ ਕੀ ਕਰੇਗਾ? ਕੰਮ ਅਗਲੇ ਨੇ ਜਿਹੜਾ ਲਿਆਂਦਾ ਰੇ, ਮੇਰਾ ਕਰਜ਼ਾ ਵੀ ਸਿਰ ਤੇ ਚੜਿਆ। ਇਹਨੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਇਹਦੇ ਸਿਰ ਤੇ ਕਰਜ਼ਾ।